ਔਰ ਬੜੀ ਉਡੀਕ ਹੁੰਦੀ ਹੈ ਅ, ਮਹਿਲਾਵਾਂ ਨੂੰ, ਬੇਟੀਆਂ ਨੂੰ ਕਿ ਤੀਆਂ ਬਠਿੰਡੇ ਦੀਆਂ ਮਾਣ ਬਠਿੰਡੇ ਦਾ ਪ੍ਰੋਗਰਾਮ ਦੀ, ਔਰ ਇਸ ਸਾਲ ਫੇਰ ਕਰਵਾਉਣ ਜਾ ਰਹੇ ਹਾਂ ਡਾਇਮੰਡ ਵੈਲਫੇਅਰ ਸੁਸਾਇਟੀ ਤੇ ਅਗਰਵਾਲ ਸਮਾਜ ਸਭਾ ਦੇ ਸੰਯੁਕਤ ਪ੍ਰਯਾਸ ਦੇ ਨਾਲ ਐਸਐਸਡੀ ਗਰਲ ਕਾਲਜ ਵਿਖੇ ਦੋ ਅਗਸਤ ਦਿਨ ਸ਼ਨੀਵਾਰ ਨੂੰ ਰੌਣਕਾਂ ਲੱਗਣਗੀਆਂ। ਔਰ ਮੇਰੇ ਨਾਲ ਬੈਠੇ ਹੈ ਕਾਲਜ ਦੇ ਪ੍ਰਿੰਸੀਪਲ ਮੈਡਮ ਨੀਰੂ ਜੀ, ਔਰ ਮੇਰੇ ਇਸ ਪਾਸੇ ਸੱਜੇ ਪਾਸੇ ਬੈਠੇ ਹੈ ਇੰਡੀਅਨ ਨੈਸ਼ਨਲ ਸਕੂਲ ਤੋਂ ਪ੍ਰਿੰਸੀਪਲ ਮੈਮ ਸ਼ਾਰਦਾ ਔਰ ਸੰਤੋਸ਼ ਜੀ, ਹੋਰ ਵੀ ਐਸਐਸਡੀ ਗਰਲ ਕਾਲਜ ਦੀ ਟੀਮ ਹੈ, ਔਰ ਸਾਰੇ ਹੀ ਬਹੁਤ ਵੱਡੀ ਟੀਮ ਹੈ ਜਿਹੜੀ ਮਿਲ ਕੇ ਇੱਕ ਪ੍ਰਯਾਸ ਕਰ ਰਹੀ ਹੈ ਕਿ ਇਸ ਦੇ ਵਿੱਚ ਕਿਸ ਤਰ੍ਹਾਂ ਮਹਿਲਾਵਾਂ ਨੂੰ ਪ੍ਰੋਪਰ ਪਲੇਟਫਾਰਮ ਦਿੱਤਾ ਜਾਵੇ। ਔਰ ਜਿਹੜਾ ਇਹਦਾ ਇੱਕ ਟਾਈਟਲ ਹੈ ਮਾਣ ਬਠਿੰਡੇ ਦਾ, ਤੀਆਂ ਬਠਿੰਡੇ ਦੀਆਂ ਮਾਣ ਬਠਿੰਡੇ ਦਾ, ਤਾਂ ਉਹਦੇ ਲਈ ਖਾਸ ਗੱਲ ਇਹ ਹੈ ਕਿ ਇੱਕੀ ਉਹਨਾਂ ਮਹਿਲਾਵਾਂ, ਔਰਤਾਂ ਨੂੰ, ਮਹਿਲਾਵਾਂ ਨੂੰ, ਉਹਨਾਂ ਨੂੰ ਆਨਰ ਕੀਤਾ ਜਾਏਗਾ ਜਿਨ੍ਹਾਂ ਨੇ ਇੱਕ ਸਸ਼- ਨਾਰੀ ਸ਼ਕਤੀਕਰਨ ਦੀ ਮਿਸਾਲ ਖੜੀ ਕੀਤੀ ਹੈ ਬਠਿੰਡੇ ਦੇ ਲਈ, ਆਪਣੇ ਪਰਿਵਾਰ ਦੇ ਲਈ, ਔਰ ਸਟਰਗਲਫੁਲ ਲਾਈਫ ਦੇ ਵਿੱਚੋਂ ਟੱਪਦੇ ਹੋਏ ਕਿਵੇਂ ਉਹਨਾਂ ਨੇ ਆਪਣੇ ਪਰਿਵਾਰ ਤੇ ਸਮਾਜ ਦੇ ਲਈ ਕੁਝ ਕਰਕੇ ਦਿਖਾਇਆ। ਤਾਂ ਉਹਨਾਂ ਇੱਕੀ ਮਹਿਲਾਵਾਂ ਨੂੰ ਮਾਨ ਬਠਿੰਡੇ ਦਾ ਅਵਾਰਡ ਇਸ ਪ੍ਰੋਗਰਾਮ ਵਿੱਚ ਦਿੱਤਾ ਜਾਊਗਾ। ਔਰ ਸ਼ਨੀਵਾਰ ਦੋ ਅਗਸਤ ਨੂੰ ਸ਼ਾਮ ਨੂੰ ਚਾਰ ਵਜੇ ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਆਉਣ ਦੇ ਲਈ ਤੁਹਾਨੂੰ ਐਂਟਰੀ ਪਾਸ ਲੈਣਾ ਪਵੇਗਾ, ਜਿਹਦੀ ਕੋਈ ਫੀਸ ਨਹੀਂ ਹੈ। ਔਰ ਇਸ ਪ੍ਰੋਗਰਾਮ ਦੇ ਵਿੱਚ ਜਿਸ ਤਰ੍ਹਾਂ ਕਿ ਮੁਕਾਬਲੇ ਹੋਣਗੇ ਗਿੱਧਾ ਦਾ, ਸਿੱਠਣੀਆਂ, ਟੱਪੇ, ਸੋਲੋ ਡਾਂਸ ਔਰ ਸਮੂਹ ਡਾਂਸ ਔਰ ਮਿਸ ਤੀਜ, ਮਿਸਿਸ ਤੀਜ, ਉਸ ਦੇ ਵਿੱਚ ਪਾਰਟਿਸਿਪੇਟ ਕਰਨਾ ਹੋਵੇ ਚਾਹੇ ਇਸ ਪ੍ਰੋਗਰਾਮ ਦੇ ਵਿੱਚ ਆਣਾ ਹੋਵੇ, ਤਾਂ ਦੋਨਾਂ ਦੇ ਲਈ ਹੀ ਫਾਰਮੈਲਿਟੀ ਹੈ, ਐਂਟਰੀ ਪਾਸ ਹੈ ਔਰ ਫਾਰਮ ਹੈ, ਜੋ ਕਿ ਤੁਸੀਂ ਐਸਐਸਡੀ ਗਰਲ ਕਾਲਜ ਸਵੇਰ ਨੌਂ ਤੋਂ ਦੋ ਵਰਕਿੰਗ ਡੇਜ਼ ਦੇ ਵਿੱਚ, ਔਰ ਜਾਂ ਫਿਰ ਇੰਡੀਆ ਨੈਸ਼ਨਲ ਸਕੂਲ ਕਿਲਾ ਰੋਡ, ਔਰ ਜਾਂ ਫਿਰ ਡਿਫਰੈਂਟ ਕਨਵੈਂਟ ਸਕੂਲ ਪ੍ਰਤਾਪ ਨਗਰ, ਔਰ ਜਾਂ ਫਿਰ ਅਸੀਂ ਜਿੱਥੇ ਬੈਠੇ ਹਾਂ ਗਲੀ ਨੰਬਰ ਉੱਨੀ ਛੇ ਸੌ ਸਤਵੰਜਾ, ਗਲੀ ਨੰਬਰ ਉੱਨੀ ਭਾਗੂ ਰੋਡ, ਛੇ ਸੌ ਸਤਵੰਜਾ ਨੰਬਰ ਕੋਠੀ, ਫੇਸ ਇੱਕ ਮਾਡਲ ਟਾਊਨ, ਇਹਨਾਂ ਚਾਰਾਂ ਥਾਵਾਂ ਚੋਂ ਕਿਤੇ ਵੀ ਸਵੇਰ ਨੌਂ ਤੋਂ ਦੋ ਵਜੇ ਤੱਕ ਤੁਸੀਂ ਐਂਟਰੀ ਪਾਸ ਫ੍ਰੀ ਪ੍ਰਾਪਤ ਕਰ ਸਕਦੇ ਹੋ, ਜਿਹਦੀ ਕੋਈ ਫੀਸ ਨਹੀਂ ਹੈ। ਔਰ ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਆਪਣੀ ਪਰਫਾਰਮੈਂਸ ਵੀ ਦੇ ਸਕਦੇ ਹੋ, ਇਹਨੂੰ ਵੇਖਣ ਵੀ ਆ ਸਕਦੇ ਹੋ, ਤਾਂ ਸਭ ਨੂੰ ਖੁੱਲ੍ਹਾ ਸੱਦਾ ਹੈ।
ਕੋਈ ਇਨਾਮ ਵਗੈਰਾ ਵੀ ਅਹ, ਕੀਤੇ ਜਾਣਗੇ ਜਿਹੜੇ ਬੱਚੇ ਕੋਈ ਪਰਫਾਰਮ ਕਰਨਗੇ ਉਹਨਾਂ 'ਚ ਕੋਈ ਪਾਰਟ?
ਜੀ, ਜਿਹੜਾ ਇਹਦੇ ਵਿੱਚ ਮੁਕਾਬਲੇ ਹੋਣਗੇ ਔਰ ਜਿਹੜੇ ਜੇਤੂ ਹੋਣਗੇ ਉਹਨਾਂ ਨੂੰ ਸਨਮਾਨਿਆ ਵੀ ਜਾਏਗਾ। ਔਰ ਇਸ ਪ੍ਰੋਗਰਾਮ ਦੇ ਵਿੱਚ ਕਾਫੀ ਉੱਘੀਆਂ ਸ਼ਖਸੀਅਤਾਂ ਔਰ ਸੈਲੀਬ੍ਰਿਟੀਜ਼, ਚਾਹੇ ਉਹ ਸਿੰਗਿੰਗ ਲਾਈਨ 'ਚ ਹੈ, ਚਾਹੇ ਐਕਟਿੰਗ ਲਾਈਨ ਦੇ ਵਿੱਚ ਪਹੁੰਚ ਰਹੀ ਹੈ, ਜਿਵੇਂ ਕਿ ਹਰਪ੍ਰੀਤ ਵਾਲੀਆ ਜੀ ਸਿੰਗਰ ਨੇ, ਜੋਤੀ ਅਰੋੜਾ ਬਾਲੀਵੁੱਡ ਬਾਲੀਵੁੱਡ ਐਕਟਰ ਨੇ, ਗੁਰਜੀਤ ਸਿੰਘ ਜੀ ਨੇ, ਜੀ ਖੁਸ਼ ਜੋ ਕਿ ਬਹੁਤ ਅੱਛੇ ਸਿੰਗਰ ਨੇ, now is going in acting also। ਤਾਂ ਇਹ ਇਸ ਤੋਂ ਇਲਾਵਾ ਹੋਰ ਵੀ ਮਸ਼ਹੂਰ ਹਸਤੀਆਂ ਇਸ ਤੇ ਪਹੁੰਚਣਗੀਆਂ। ਬਾਕੀ ਮੈਡਮ ਨੀਰੂ ਜੀ ਬੈਠੇ ਮੇਰੇ ਨਾਲ ਪ੍ਰਿੰਸੀਪਲ, ਇਹ ਵੀ ਦੱਸਣਗੇ ਤੁਹਾਨੂੰ ਕੁਝ।
ਕੋਈ ਫੀਸ ਵਗੈਰਾ ਤਾਂ ਨਹੀਂ ਸਰ ਜੀ?
ਨਹੀਂ ਜੀ, ਕੋਈ ਫੀਸ ਨਹੀਂ ਹੈ, no participation fees, no entry fees, but ਜਿਹੜਾ ਹੈਗਾ ਐਂਟਰੀ ਪਾਸ ਜ਼ਰੂਰੀ ਹੈ, ਉਹ ਕਿ ਇੱਕ ਕਾਲਜ ਦਾ ਇੱਕ ਡਿਸਿਪਲਿਨ, ਆਪਣੇ ਜਿੱਥੇ ਵੀ ਪ੍ਰੋਗਰਾਮ ਹੋ ਰਿਹਾ ਉੱਥੋਂ ਦਾ ਅਨੁਸ਼ਾਸਨ ਬਣਾਏ ਰੱਖਣ ਲਈ।
ਸਰ, ਮੇਰਾ ਨਾਮ ਜਿਹੜਾ ਹੈ, ਮੈਂ doctor Neeru Garg, principal S S D Girls College Bathinda ਤੋਂ ਹਾਂ। ਸਾਡੇ ਕਾਲਜ ਦੇ ਵਿੱਚ ਮੈਡਮ ਵੀਨੂ ਗੋਇਲ, ਜੋ ਕਿ ਸੋਸ਼ਲ ਵਰਕਰ ਹੈ, ਇਹ ਤੀਆਂ ਦਾ ਫੰਕਸ਼ਨ ਕਰ ਰਹੇ ਹੈ। ਤੀਜ ਦਾ ਫੰਕਸ਼ਨ ਅਸੀਂ ਅੱਗੇ ਵੀ ਕਰਦੇ ਹਾਂ, ਪਰ ਉਹ ਸਿਰਫ ਸਾਡਾ ਆਪਣਾ ਕਾਲਜ ਲੈਵਲ ਦਾ ਹੁੰਦਾ ਹੈ। ਪਰ ਇਸ ਲਈ ਅਸੀਂ ਖੁਦ ਵੀ ਇਸ ਵਾਰੀ ਮਾਣ ਮਹਿਸੂਸ ਕਰ ਰਹੇ ਹਾਂ ਕਿ ਮੈਡਮ ਵੀਨੂ ਗੋਇਲ ਜੀ ਸਾਡੇ ਨਾਲ ਜੁੜੇ ਹੈ, ਤਾਂ ਇਹ ਪੂਰੇ ਬਠਿੰਡੇ, ਪੂਰੇ ਮਾਲਵਾ ਰੀਜਨ ਦੇ ਜਿਹੜੀਆਂ ਲੜਕੀਆਂ ਹੈ, ਸਪੈਸ਼ਲੀ ਗਰਲਸ ਜਿਹੜੀਆਂ ਹੈ, ਉਹਨਾਂ ਨੂੰ ਇਹਨਾਂ ਨੇ ਇਨਵਾਈਟ ਕੀਤਾ ਹੈ ਸਾਡੇ ਕਾਲਜ ਦੇ ਫੰਕਸ਼ਨ ਲਈ। ਅਸੀਂ ਇਹਨਾਂ ਨੂੰ ਆਪਣਾ ਵੈਨਿਊ ਦਿੱਤਾ ਹੈ ਤੇ ਅਸੀਂ ਬੜੇ ਇਸ ਚੀਜ਼ ਲਈ ਆਪਣੇ ਆਪ ਨੂੰ ਸਾਨੂੰ ਆਪਣੇ ਆਪ ਨੂੰ ਮਾਣ ਮਹਿਸੂਸ ਹੁੰਦਾ ਹੈ ਕਿ ਇਹ ਇੰਨਾ ਲਾਰਜ ਸਕੇਲ ਤੇ ਫੰਕਸ਼ਨ ਹੋ ਰਿਹਾ ਹੈ। ਸਾਡੇ ਆਪਣੇ ਬੱਚੇ ਵੀ ਇਹਦੇ ਵਿੱਚ ਪਾਰਟੀਸਪੇਟ ਕਰਨਗੇ, ਪਲੱਸ ਸਾਡੀਆਂ ਕੁੜੀਆਂ ਜਿਹੜੀਆਂ ਦੇਖਦੀਆਂ ਵੀ ਇਹ ਆਪਣੇ ਕਲਚਰ ਨਾਲ ਜੁੜਦੀਆਂ ਕੁੜੀਆਂ, ਉਹ ਦੇਖਦੀਆਂ ਵੀ ਕਿਸ ਤਰ੍ਹਾਂ ਦੇ ਪਾਰਟੀਸਪੇਸ਼ਨ ਹੈ, ਕਿਸ ਤਰ੍ਹਾਂ, ਜਿਵੇਂ ਮੈਡਮ ਦੱਸ ਰਹੇ ਸੀਗੇ, ਇਹਦੇ 'ਚ ਸਿੱਠਣੀਆਂ ਹੈ, ਟੱਪੇ ਹੈ, ਤਾਂ ਸਾਡੇ ਬੱਚਿਆਂ 'ਚ ਵੀ ਇੰਨਾ ਕੁ ਹੈ ਪੋਟੈਂਸ਼ੀਅਲ ਕਿ ਉਹ ਵੀ ਨਿੱਖਰ ਕੇ ਸਾਹਮਣੇ ਆਉਂਦਾ ਜੋ ਬੱਚੇ ਸਾਡੇ ਪਾਰਟੀਸਪੇਟ ਕਰਦੇ ਆ।
ਇਸ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਸੱਭਿਆਚਾਰ ਨਾਲ ਜੋੜਨ ਲਈ ਕਿੰਨੇ ਕੁ ਜ਼ਰੂਰੀ ਨੇ ਜਿਹੜੇ ਇਸ ਤਰ੍ਹਾਂ?
ਇਹ ਸਰ ਅੱਜ ਦੇ ਟਾਈਮ 'ਚ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਅੱਜ ਦਾ ਟਾਈਮ ਜਿਹੜਾ ਹੈ ਉਹ ਹੈ ਮੋਬਾਈਲ ਦਾ। ਮੋਬਾਈਲ ਦੇ ਵਿੱਚ ਜਿਹੜਾ ਇਹ ਤੁਹਾਨੂੰ ਵੀ ਪਤਾ ਹੈ ਕਿ ਮੋਬਾਈਲ ਦੋਨੋਂ ਪਾਸੇ ਚੱਲਦਾ ਹੈ, ਉਹ ਪਲੱਸ ਵੀ ਹੈ, ਮਾਈਨਸ ਵੀ ਹੈ, ਤੇ ਬੱਚਿਆਂ ਦਾ ਧਿਆਨ ਮਾਈਨਸ ਵਾਲੀ ਸਾਈਡ ਜ਼ਿਆਦਾ ਹੈ। ਇਸ ਤਰ੍ਹਾਂ ਦੇ ਪ੍ਰੋਗਰਾਮ ਜਦੋਂ ਹੁੰਦੇ ਆ ਤਾਂ ਉਦੋਂ ਫਿਰ ਬੱਚਿਆਂ ਨੂੰ ਥੋੜ੍ਹਾ ਜਿਹਾ ਮੋਬਾਈਲ ਤੋਂ ਹਟ ਕੇ ਜਦੋਂ ਦੇਖਦੇ ਆ ਤਾਂ ਉਹਨਾਂ ਲਈ ਸਾਨੂੰ ਲੱਗਦਾ ਇਹਨਾਂ ਦੀ ਓਵਰਆਲ ਡਿਵਲਪਮੈਂਟ ਲਈ ਇਹ ਬਹੁਤ ਜ਼ਰੂਰੀ ਹੈ।
Senior secondary school. ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਸ ਤਰ੍ਹਾਂ ਕਿ ਮੈਮ ਨੇ ਬਹੁਤ ਅੱਛੀ ਤਰ੍ਹਾਂ ਸਾਰਾ ਡਿਟੇਲ 'ਚ ਦੱਸਿਆ ਕਿ ਅਸੀਂ ਸਾਵਣ ਦੀ ਤੀਜ ਨੂੰ, ਜੋ ਪੰਦਰਾਂ ਦਿਨਾਂ ਲਈ ਇਹ ਤਿਉਹਾਰ ਚੱਲਦਾ ਹੈ, ਇਸ ਦੇ ਵਿੱਚ ਸਾਡੀਆਂ ਔਰਤਾਂ ਦੇ ਲਈ ਇਹ ਕਿਤੇ ਵੀ ਆਪਣੀ ਜਗ੍ਹਾ ਨੂੰ ਵੇਖ ਕੇ, ਜਦੋਂ ਪੁਰਾਣੇ ਜ਼ਮਾਨੇ ਦੇ ਵਿੱਚ ਹੁੰਦਾ ਸੀ ਤਾਂ ਇਹ ਬ੍ਰਿਕਸ਼ਾਂ ਦੇ ਨੀਚੇ ਵੀ ਸ਼ੁਰੂ ਕਰ ਲੈਂਦੀਆਂ ਸੀ, ਪਰ ਹੁਣ ਸ਼ਹਿਰਦਾਰੀ ਦੇ ਕਾਰਨ ਆਪਣੇ ਕੋਲ ਇੰਨੀਆਂ ਖੁੱਲ੍ਹੀਆਂ ਥਾਵਾਂ ਨਹੀਂ ਹੁੰਦੀਆਂ, ਜਿਹਦੇ ਕਰਕੇ ਸਾਨੂੰ ਇੱਕ ਪਰਟੀਕੂਲਰ ਪਲੇਸ ਲੈਣਾ ਪੈਂਦਾ। ਤਾਂ ਅਸੀਂ ਆਪਣੇ ਬਠਿੰਡੇ ਦੇ ਵਿੱਚ ਐਸ ਐਸ ਡੀ ਗਰਲਸ ਕਾਲਜ ਦੇ ਵਿੱਚ ਸ਼ੁਰੂ ਕਰ ਰਹੇ ਹਾਂ। ਉਸ ਦਿਨ ਤੋਂ ਆਪਣਾ ਇਹ ਵਾਲਾ ਡੇ ਮਨਾ ਰਹੇ ਹਾਂ ਦੋ ਅਗਸਤ ਨੂੰ, ਜਿਸ ਦੇ ਵਿੱਚ ਤੁਹਾਨੂੰ ਡਿਟੇਲ 'ਚ ਦੱਸਿਆ ਗਿਆ ਕਿ ਸਾਰੇ ਕਲਚਰਲ ਪ੍ਰੋਗਰਾਮ ਹੋਣਗੇ।
ਦੋ ਅਗਸਤ।
ਸਾਡੀਆਂ ਈਵਨ ਨਾ ਕਈ ਵਾਰ ਸਾਡੇ ਸਾਹਮਣੇ ਹੁੰਦਾ ਸੀ ਨਾ, ਪੱਖੀ ਵਰਡ ਯੂਜ਼ ਕਰ ਦਿੰਦੇ ਆ, ਤਾਂ ਸਾਡੀਆਂ ਬੱਚੀਆਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਈ ਵਾਰ ਕਿ ਉਹ ਪੱਖੀ ਚੀਜ਼ ਕੀ ਹੁੰਦੀ ਹੈ। ਤਾਂ ਇਹ ਸਾਡਾ ਆਪਣੇ ਸੱਭਿਆਚਾਰ ਨੂੰ ਜੋੜਨ ਲਈ ਇਸ ਤਰ੍ਹਾਂ ਦੇ ਪ੍ਰੋਗਰਾਮ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਸਾਡੇ ਸਮਾਜ ਦੇ ਵਿੱਚ ਇੰਨਾ ਗਲੋਬਲਾਈਜੇਸ਼ਨ ਹੋ ਰਿਹਾ, ਇੰਨਾ ਵੈਸਟਰਨਾਈਜੇਸ਼ਨ ਹੋ ਰਿਹਾ ਕਿ ਸਾਡੇ ਸੱਭਿਆਚਾਰ ਤੋਂ ਬੱਚੀਆਂ ਸਾਡੇ ਪਿੱਛੇ ਹੁੰਦੇ ਜਾ ਰਹੇ ਹੈ। ਪਹਿਲਾਂ ਜ਼ਮਾਨੇ 'ਚ ਕਹਿੰਦੇ ਹੁੰਦੇ ਸੀ, ਮੈਨੂੰ ਲੈ ਦੇ ਪੱਖੀ ਘੁੰਗਰੂਆਂ ਵਾਲੀ ਵੇ ਮਾਹੀਆ, ਤੇ ਹੁਣ ਦੀਆਂ ਅੱਜ ਕੱਲ੍ਹ ਕੁੜੀਆਂ ਏਸੀ ਦੀ ਮੰਗ ਕਰਦੀਆਂ, ਜਿਹੜੀਆਂ ਕਿ ਇਹ ਚੀਜ਼ਾਂ ਤੋਂ ਕੀ ਹੈ ਅਸੀਂ ਪਿੱਛੇ ਹਟਦੇ ਜਾ ਰਹੇ ਹਾਂ। ਤਾਂ ਇਹਨਾਂ ਚੀਜ਼ਾਂ ਦੇ ਨਾਲ ਜੋੜਨ ਦੇ ਲਈ ਸਾਨੂੰ ਇਸ ਤਰ੍ਹਾਂ ਦੇ ਸੱਭਿਆਚਾਰ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਇਹ ਬਾਕੀ ਇਹ ਇੱਕ ਸ਼ਿਵ ਜੀ ਤੇ ਪਾਰਵਤੀ ਜੀ ਦੀ ਪੂਜਾ ਦਾ ਵੀ ਦਿਨ ਮੰਨਿਆ ਜਾਂਦਾ ਹੈ ਕਿ ਜਿਹੜੇ ਪੰਦਰਾਂ ਦਿਨ ਹੁੰਦੇ ਆ, ਇਹ ਸਾਡੇ ਪਾਰਵਤੀ ਜੀ ਨੇ ਸ਼ਿਵ ਜੀ ਦੀ ਪੂਜਾ ਕੀਤੀ ਸੀ ਜੀ, ਜਿਹਦੇ ਨਾਲ ਉਹਨਾਂ ਨੂੰ ਪ੍ਰਾਪਤੀ ਕੀਤੀ। ਇਸੇ ਤਰ੍ਹਾਂ ਹੀ ਸਾਡੀਆਂ ਕੁੜੀਆਂ ਵੀ ਇਸ ਦਿਨ ਇਸ ਤਿਉਹਾਰ ਨੂੰ ਇਹਨਾਂ ਦਿਨਾਂ 'ਚ ਮਨਾ ਕੇ ਇੱਕ ਚ ਅੱਛੇ ਪਤੀ ਦੀ ਉਮੀਦ ਕਾਮਨਾ ਕਰਦੀਆਂ ਤੇ ਆਪਣੇ ਸਸੁਰਾਲ ਦੀ ਲੰਬੀ ਉਮਰ ਦੀ ਵੀ ਕਾਮਨਾ ਕੀਤੀ ਜਾਂਦੀ ਹੈ। ਤਾਂ ਇਸ ਲਈ ਮੈਂ ਇਹੀ ਰਿਕੁਐਸਟ ਕਰੂੰਗੀ ਸਾਡੀਆਂ ਸਾਰੀਆਂ ਪੰਜਾਬਣਾਂ ਨੂੰ ਕਿ ਹੁੰਮ ਹੁਮਾ ਕੇ ਉਸ ਦਿਨ S S D girl college ਦੇ ਵਿੱਚ ਆਪਾਂ ਪਹੁੰਚਣਾ ਹੈ ਤੇ ਆਪਣੇ ਉਸ ਤਿਉਹਾਰ ਨੂੰ, ਰੰਗਾ ਰੰਗ ਨੂੰ ਹੋਰ ਵੀ ਜ਼ਿਆਦਾ ਖੂਬ ਬਣਾਉਣਾ ਹੈ।
ਤੁਸੀਂ ਅਧਿਆਪਕ।
ਧੰਨਵਾਦ ਜੀ।
ਮੇਰਾ ਨਾਮ ਸੰਤੋਸ਼ ਸ਼ਰਮਾ ਹੈ ਜੀ। ਮੈਂ ਵਿਨੂ ਮੈਡਮ ਨਾਲ ਕਈ ਸਾਲਾਂ ਤੋਂ ਜੁੜੀ ਹੋਈ ਹਾਂ, ਇਹਨਾਂ ਦੀ ਸੰਸਥਾ ਦੀ ਬਹੁਤ ਪੁਰਾਣੀ ਮੈਂਬਰ ਹੈ ਅਤੇ ਸਾਨੂੰ ਬੜੀ ਖੁਸ਼ੀ ਹੈ ਕਿ ਇਸ ਪੰਜਾਬ ਦੇ ਵਿੱਚ ਜਿਹੜੀਆਂ ਸਾਡੀਆਂ ਮੋਹਰਲੀਆਂ ਚੀਜ਼ਾਂ, ਜਿਵੇਂ ਵੂਮੈਨ ਡੇ ਹੋ ਗਿਆ, ਕੁੜੀਆਂ ਦੀ ਲੋਹੜੀ ਹੋ ਗਈ, ਜਾਂ ਜਿਵੇਂ ਆਹ ਸਾਉਣ ਦਾ ਮਹੀਨਾ ਹੋ ਗਿਆ, ਕਰਵਾ ਚੌਥ, ਯਾਨੀ ਔਰਤਾਂ ਨਾਲ ਸੰਬੰਧਿਤ ਜਿੰਨੇ ਵੀ ਤਿਉਹਾਰ ਨੇ ਜਾਂ ਫੰਕਸ਼ਨ ਨੇ, ਉਹ ਮੈਡਮ ਕਰਵਾਉਂਦੇ ਆ ਅਤੇ ਲੜਕੀਆਂ ਨੂੰ ਐਨਲਾਈਟ ਕਰਦੇ ਆ। ਔਰ ਸਾਰਾ ਕੁਛ ਹੀ ਦੇਖੋ, ਸਭ ਤੋਂ ਵੱਡੀ ਗੱਲ ਇਹ ਹੈ, ਉਪਰਾਲਾ ਇਹਨਾਂ ਦਾ ਵੀ ਫਰੀ ਆਫ ਕੋਸਟ ਹੁੰਦਾ, ਜਿੱਥੇ ਕਿ ਲੜਕੀਆਂ ਜਾ ਕੇ ਆਪਦੇ ਸ਼ੌਕ ਪੂਰੇ ਕਰ ਲੈਂਦੀਆਂ ਨੇ। ਅਤੇ ਬੜੀ ਮਤਲਬ ਇੱਛਾ ਹੁੰਦੀ ਹੈ ਲੜਕੀਆਂ ਨੂੰ, ਤੀਬਰ ਇੱਛਾ ਹੁੰਦੀ ਹੈ, ਇਹਨਾਂ ਨੂੰ ਫੋਨ ਕਰ ਕਰਕੇ ਸਾਨੂੰ ਵੀ ਬਣਾਉਂਦੇ ਆ ਵੀ ਪ੍ਰੋਗਰਾਮ ਇਹ ਕਦੋਂ ਹੋਣਾ, ਕਦੋਂ ਹੋਣਾ, ਕਦੋਂ ਹੋਣਾ। ਅਤੇ ਜਦੋਂ ਇਹ ਪ੍ਰੋਗਰਾਮ ਹੁੰਦਾ ਤਾਂ ਤੁਸੀਂ ਦੇਖਦੇ ਹੀ ਹੋ ਕਿੰਨੇ ਸਾਲਾਂ ਤੋਂ ਕਿਵੇਂ ਹੁੰਮ ਹੁਮਾ ਕੇ ਉੱਥੇ ਬੜੇ ਜੋਸ਼ੋ ਖਰੋਸ਼ ਨਾਲ ਲੋਕ ਪਹੁੰਚਦੇ ਆ। ਅਤੇ ਇਸ ਦੇ ਵਿੱਚ ਜਿਹੜਾ ਸਭ ਤੋਂ ਵੱਧ ਯੋਗਦਾਨ ਮੈਡਮ ਦਾ, ਵਿਨੂ ਮੈਡਮ ਜੀ ਦਾ। ਅਤੇ ਇਹ ਉਪਰਾਲਾ ਹਰ ਇੱਕ ਬੰਦਾ ਨਹੀਂ ਕਰਦਾ, ਥੱਕ ਜਾਂਦਾ, ਪਰ ਇਹ ਦੇਖੋ ਤੁਸੀਂ ਕਿੰਨੇ ਪਿਛਲੇ ਤੀਹ ਸਾਲ ਤੋਂ ਘੱਟੋ ਘੱਟ ਵੀ ਇਹ ਪ੍ਰੋਗਰਾਮ ਜਿਹੜੇ ਹੈਗੇ ਆ ਉਹ ਚੱਲਦੇ ਆ ਰਹੇ ਨੇ।